ਦੀ ਰਾਗ ਮਹੱਲਾ ਪਹਿਲਾ ਆਪੀ ਗੁਣ ਆਪੀ ਕਥੈ ਆਪੇ ਸੁਣ ਵਿਚਾਰ ਆਪੇ ਰਤਨ ਪਰਖ ਤੂੰ ਆਪੇ ਮੋਲ ਅਪਾਰ ਸਾਚੋ ਮਾਨ ਮਹਤ ਤੂੰ ਆਪੇ ਦੇਵਨਹਾਰ ਹਰ ਜਿਓ ਤੂੰ ਕਰਤਾ ਕਰਤਾਰ ਜਿਉਂ ਭਾਵੈ ਤਿਉਂ ਰਾਖ ਤੂੰ ਹਰ ਨਾਮ ਮਿਲੈ ਆਚਾਰ ਰਹਾਉ ਆਪੇ ਹੀ ਰਾ ਨਿਰਮਲਾ ਆਪੇ ਰੰਗ ਮਜੀਟ ਆਪੇ ਮੋਤੀ ਉਜਲੋ ਆਪੇ ਭਗਤ ਬਸੀਠ ਗੁਰ ਕੈ ਸ਼ਬਦ ਸਲਾਹਣਾ ਕਟ ਕਟ ਦੀਠ ਅਡੀਠ ਆਪੇ ਸਾਗਰ ਬੁਹਿਤਾ ਆਪੇ ਪਾਰੇ ਅਪਾਰ ਸਾਚੀ ਬਾਤ ਸੁ ਜਾਣ ਤੂੰ ਸ਼ਬਦ ਲੰਗਾਵਣ ਹਾਰ ਨੇ ਦਰਿਆ ਡਰ ਜਾਣੀ ਐ ਬਾਜ ਗੁਰੂ গোਬਾਰ ਹਸtir ਕਰਤਾ ਦੇਖੀ ਐ ਹੋਰ ਕੀਤੀ ਆਵੈ ਜਾਏ ਆਪੇ ਨਿਰਮਲ ਏਕ ਤੂੰ ਹੋਰ ਬੰਦੀ ਤੰਦੈ ਪਾਈ ਗੁਰ ਰਾਖੇ ਸੇ ਉਬਰੀ ਸਾਚੇ ਸਿਉ ਲਿਵ ਲਾਇ ਹਰ ਜਿਉ ਓ ਸ਼ਬਦ ਪਛਾਣੀਐ ਸਾਚ ਰਤੇ ਗੁਰਵਾਕ ਤਿਤ ਤਨ ਮੈਲ ਨਾ ਲੱਗਾਈ ਸੱਚ ਕਰ ਜਿਸ ਓ ਤਾਕ ਨਦਰ ਕਰੇ ਸੱਚ ਪਾਈਐ ਬਿਨ ਨਾਮਹਿ ਕਿਆ ਸਾਖ ਜਿਨਨੀ ਸੱਚ ਪਛਾਣਿਆ ਸੇ ਸੁਖੀਏ ਜੁਗ ਚਾਰ ਹਉਮੈ ਤ੍ਰਿਸ਼ਨਾ ਮਾਰ ਕੈ ਸੱਚ ਰਖਿਆ ਉਰ ਧਾਰ ਜਗ ਮਹਿ ਲਾਹ ਏਕ ਨਾਮ ਪਾਈਐ ਗੁਰ ਵਿਚਾਰ ਸਾਚੋ ਵਖਰ ਲਾਦੀਐ ਲਾਭ ਸਦਾ ਸਚ ਰਾਸ ਸਾਚੀ ਦਰਗਾਹ ਬੈਸੈ ਭਗਤ ਸੱਚੀ ਅਰਦਾਸ ਪਤ ਸਿਓ ਲੇਖਾ ਨਿਭੜੈ ਰਾਮ ਨਾਮ ਪਰਗਾਸ ਉਚਾਉ ਚੋ ਆਖੀਐ ਕਹੋ ਨਾ ਦੇਖਿਆ ਜਾਈ ਜਹ ਦੇਖਾਂ ਤਹ ਏਕ ਤੂੰ ਸਤਗੁਰ ਦੀ ਯਾਦ ਖਾਈ ਜੋਤ ਨਿਰੰਤਰ ਜਾਣੀਐ ਨਾਨਕ ਸਹਿਜ ਸੁਭਾਈ ਸ੍ਰੀ ਰਾਗ ਮਹੱਲਾ ਪਹਿਲਾ ਮੱਛੀ ਜਾਲ ਨਾ ਜਾਣਿਆ ਸਰਖਾਰਾ ਅਸਗਾਹ ਹੱਤ ਸਿਆਣੀ ਸੋਹਣੀ ਕਿਉ ਕੀਤੋ ਵੇ ਸਾਹ ਕੀਤੇ ਕਾਰਨ ਪਾਕੜੀ ਕਾਲ ਨਾ ਤਲੈ ਸਿਰਾਂ ਹੋ ਭਾਈ ਰੇ ਇਉ ਸਿਰ ਜਾਣੋ ਕਾਲ ਜਿਉ ਮੱਛੀ ਤਿਉ ਮਾਨਸਾ ਭਵੇਂ ਅਚਿੰਤਾ ਜਾਲ ਰਹਾ ਸਭ ਜਗ ਬੰਧੂ ਕਾਲ ਕੋ ਬਿਨ ਗੁਰ ਕਾਲ ਅਫਾਰ ਸਚ ਰਤੇ ਸੇ ਉੱਭਰੇ ਦੁਬ ਦਹਾ ਛੋੜ ਵਿਕਾਰ ਹਉ ਤਿਨ ਕੈ ਬਲੇ ਹਾਰ ਨੈ ਦਰ ਸਚੈ ਸਚਿਆਰ ਸੀ ਚਾਨੇ ਜਿਉ ਪੰਖੀਆਂ ਜਾਲੀ ਬੰਦ ਕਾ ਹਾਥ ਗੁਰ ਰਾਖੇ ਸੇ ਉੱਭਰੇ ਹੋਰ 파ਥੇ ਚੋ ਗਏ ਸਾਥ ਬਿਨ ਨਾ ਵੈ ਚੁਣ ਸੁਟਿਐ ਕੋਏ ਨਾ ਸੰਗੀ ਸਾਥ ਸਚੋ ਸਚਾ ਆਖੀਐ ਸਚੇ ਸਚਾ ਥਾਨ ਜਿਨੀ ਸਚਾ ਮੰਨਿਆ ਤਿਨ ਮਨ ਸਚ ਧਿਆਨ ਮਨ ਮੁਖ ਸੂਚੇ ਜਾਣੀਐ ਗੁਰਮਖ ਜਿਨਾ ਗਿਆਨ ਸਤਗੁਰ ਅੱਗੇ ਅਰਦਾਸ ਕਰ ਸਾਜਨ ਦੇ ਮਲਾਈ ਸਾਜਨ ਮਿਲਿਆ ਸੁਖ ਪਾਇਆ ਜਮਦੂਤ ਮੋਏ ਬਿਖ ਖਾਏ ਨਾ ਮੈਂ ਅੰਦਰ ਹਾਂ ਵਸਾਂ ਨਾਉ ਵਸੈ ਮਨ ਆਈ ਬਾਜ ਗੁਰੂ ਗੋਬਾਰ ਹੈ ਬਿਨ ਸ਼ਬਦੈ ਬੂਝ ਨਾ ਪਾਏ ਗੁਰਮਤੀ ਪਰਗਾਸ ਹੋਈ ਸੱਚ ਰਹਿ ਲਿਵ ਲਾਈ ਕਿਥੈ ਕਾਲ ਨ ਸੰਚਰੈ ਜੋਤੀ ਜੋਤ ਸਮਾਈ ਤੂੰ ਹੈ ਸਾਜਨ ਤੂੰ ਸੁਜਾਨ ਤੂੰ ਆਪੇ ਮੇਲਣ ਹਾਰ ਗੁਰ ਸ਼ਬਦੀ ਸਲਾਹੀ ਹੈ ਅੰਤ ਨਾ ਪਾਰਾ ਵਾਰ ਕਿਥੈ ਕਾਲ ਨਾ ਅਪੜੈ ਜਿੱਥੈ ਗੁਰ ਕਾ ਸ਼ਬਦ ਅਪਾਰ ਹੁਕਮੀ ਸਬੇ ਊਪਜਹਿ ਹੁਕਮੀ ਕਾਰਕਮਾਹੀ ਹੁਕਮੀ ਕਾਲੈ ਵਸ ਹੈ ਫੋ ਕਮੀ ਸਾਚ ਸੁਵਾਹਿ ਨਾਨਕ ਜੋ ਤਿਸ ਭਾਵੈ ਸੋ ਥੀਐ ਇਨਾ ਜਨਤਾ ਵਸ ਕਿਛ ਨਾਹੀ ਸ੍ਰੀ ਰਾਗ ਮਹੱਲਾ ਪਹਿਲਾ ਮਨ ਝੂਟੈ ਤਨ ਝੂਠ ਹੈ ਜਿਹਵਾ ਝੂਠੀ ਹੋਈ ਮੁਖ ਝੂਠੈ ਝੂਠ ਬੋਲਣਾ ਕਿਉ ਕਰ ਸੂਚਾ ਹੋਏ ਬਿਨ ਅਬ ਸ਼ਬਦ ਨਾ ਮਾਂਜੀਐ ਸਾਚੇ ਤੇ ਸੱਚ ਹੋਏ ਮੁੰਦੇ ਗੁਣਹੀਣੀ ਸੁਖ ਕੇ ਫਿਰ ਰਲੀਆਂ ਰਸ ਮਾਨਸੀ ਸਾਚ ਸ਼ਬਦ ਸੁਖ ਨੇ ਰਹਾਉ ਫਿਰ ਪਰਦੇਸੀ ਜੇਤੀ ਐ ਤਨ ਵਾਂਢੀ ਝੂਰੇ ਜਿਉਂ ਜਲ ਥੋੜਾ ਮੱਛਲੀ ਕਰਨ ਪਲਾਵ ਕਰੇ ਫਿਰ ਭਾਵੈ ਸੁਖ ਪਾਈ ਐ ਜਾਂ ਆਪੇ ਨਦਰ ਕਰੇ ਪਿਰਸਾ ਲਾਹੀ ਆਪਣਾ ਸਖੀ ਸਹੇਲੀ ਨਾਲ ਤਨ ਸੋਹੈ ਮਨ ਮੋਹਿਆ ਰਤੀ ਰੰਗ निहाल ਸ਼ਬਦ ਸواری ਸੋਹਣੀ ਪਿਰ ਰਾਵੇ ਗੁਣ ਨਾਲ ਕਾਮਣ ਕਾਮਨਾ ਆਵਈ ਖੋਟੀ ਅਵ ਗਣਿਆਰ ਨਾ ਸੁਖ ਪੀਐ ਸਹਰੈ ਝੂਠ ਜਲੀ ਵੇਕਾਰ ਆਵਣ ਮੰਨਣ ਢਾਕੜੋ ਛੋਡੀ ਕੰਤ ਵਸਾਰ ਫਿਰ ਕੀ ਨਾਰ ਸੁਹਾਵਣੀ ਮੁੱਤੀ ਸੋ ਕਿਤ ਸਾਦ ਫਿਰ ਕੈ ਕਾਮਨਾ ਆਵੈ ਬੋਲੇ ਫਾਦਿਲ ਬਾਦ ਦਰ ਕਰ ਢੋਈ ਨਾ ਲਹ ਛੂਟੀ ਦੂਜੈ ਸਾਦ ਪੰਡਤ ਵਾਚਹਿ ਪੋਥੀਆਂ ਨਾ ਬੂਝਹਿ ਵਿਚਾਰ ਅਨਕੋ ਮਤੀ ਦੇ ਚੱਲਹਿ ਮਾਇਆ ਕਾ ਵਾਪਾਰ ਕਥਨੀ ਝੂਠੀ ਜਗ ਭਵੇ ਰਹਿਣੀ ਸ਼ਬਦ ਸੋਸਾਰ ਕੀਤੇ ਪੰਡਤ ਜੋਤ ਕੀ ਵੇਦਾਂ ਕਰਹਿ ਵਿਚਾਰ ਵਾਦ ਵਿਰੋਧ ਸਲਾਹਣੀ ਵਾਦੇ ਆਵਣ ਜਾਣ ਬਿਨ ਗੁਰ ਕਰਮ ਨਾ ਛੁਟਸੀ ਕਹਿ ਸੁਣ ਆਖ ਵਖਾਣ ਸਭ ਗੁਣਵੰਤੀ ਆਖੀਐ ਮੈਂ ਗੁਣ ਨਾਹੀ ਕੋਈ ਹਰ ਵਾਰ ਨਾਰ ਸੁਹਾਵਣੀ ਮੈਂ ਭਾਵੈ ਪ੍ਰਭ ਸੋਈ ਨਾਨਕ ਸ਼ਬਦ ਮਲਾਵੜਾ ਨਾ ਵੇ ਛੋੜਾ ਹੋਈ